ਗੁੱਡ ਮਾਰਨਿੰਗ ਦੋਸਤੋ, ਹੈਲੋ, ਸਾਰਿਆਂ ਦਾ ਸਵਾਗਤ ਕਰਦੇ ਹਾਂ ਅੱਜ ਦੀ ਸਾਡੀ ਵੀਡੀਓ ਦੇ ਵਿੱਚ। ਸਾਰਿਆਂ ਨੂੰ ਪਿਆਰ ਭਰਾ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਸਾਰੇ ਆਪੋ ਆਪਦੇ ਘਰਾਂ ਵਿੱਚ ਠੀਕ ਹੋਗੇ, ਵਧੀਆ ਹੋਗੇ, ਮਸਤ ਹੋਗੇ। ਤੇ ਬਹੁਤ ਹੀ ਜ਼ਿਆਦਾ ਹੋ ਗਈ ਹੈ ਤੇ ਇਸ ਕਰਕੇ ਨਾ ਖੁਰਕ ਆਉਂਦੀ ਰਹਿੰਦੀ ਸਿਰ ਵਿੱਚ। ਤਾਂ ਸਵੇਰ ਨਾਲ ਮੇਰਾ ਹਰਪ੍ਰੀਤ ਬੇਟਾ ਤਾਂ ਸੁੱਤਾ ਪਿਆ ਸੀ ਤਾਂ ਚਾਹ ਚੂ ਪੀ ਲਈ। ਇਸ ਦੇ ਪਾਪਾ ਖੇਤ ਵਿੱਚ ਕੰਮ ਲੱਗੇ ਹੋਏ ਨੇ। ਮੈਂ ਚਾਹ ਪੀ ਕੇ ਬਰਤਨ ਸਾਫ਼ ਕਰ ਲਏ ਤੇ ਸਾਰੇ ਘਰ ਦੇ ਕੰਮ ਕਰ ਲਏ ਨੇ, ਬਸ ਰੋਟੀ ਬਣਾਉਣ ਵਾਲੀ ਰਹਿ ਗਈ ਆਪਣੀ। ਤੇ ਮੇਰਾ ਬੱਚਾ ਵੇਖੋ ਹਰਪ੍ਰੀਤ ਸੋ ਰਿਹਾ, ਇਹਦੀ ਅਜੇ ਤੱਕ ਗੁੱਡ ਮਾਰਨਿੰਗ ਅਜੇ ਨਹੀਂ ਹੋਈ। ਅੱਜ ਨਾ ਦੋਸਤੋ ਬਹੁਤ ਹੀ ਸਵੇਰ ਨਾਲ ਨਹੀਂ ਬਹੁਤ ਹੀ ਵੱਡਾ ਕੀ ਕਰ ਦੱਸੀ ਨੁਕਸਾਨ ਹੋ ਗਿਆ। ਜਿੰਦੇ ਜਿਹਨੂੰ ਅਸੀਂ ਫਰਿੱਜ ਕਹਿੰਦੇ ਸੀ, ਜਿਹੜੇ ਮਟਕੇ ਵਿੱਚ ਅਸੀਂ ਪਾਣੀ ਪੀਂਦੇ ਠੰਡਾ ਕਰਕੇ, ਨਾ ਸਾਡਾ ਮਟਕਾ ਟੁੱਟ ਗਿਆ। ਤਾਂ ਹੁਣ ਅਸੀਂ ਸੋਚਦੇ ਹਾਂ ਠੰਡਾ ਪਾਣੀ ਕਿਵੇਂ ਪੀਵਾਂਗੇ। ਤੇ ਮੇਰਾ ਮਟਕਾ ਮੈਂ ਸਵੇਰੇ ਸਵੇਰੇ ਧੋਈ ਜਾਂਦੀ ਸੀ, ਆ ਵੇਖੋ ਖਾਲੀ ਪਿਆ ਹੁਣ ਇਸ ਟਾਈਮ, ਥੱਲੋਂ ਮੋਹਰਾ ਨਿਕਲ ਗਿਆ ਹੁੰਦਾ। ਮੈਂ ਸਵੇਰੇ ਸਵੇਰੇ ਨੂੰ ਧੋਈ ਜਾਂਦੀ ਸੀ, ਸਾਫ਼ ਕਰੀ ਜਾਂਦੀ ਸੀ ਤੇ ਇਹਦੇ ਵਿੱਚੋਂ ਨਾ ਕੀ ਇੱਟ ਲੱਗੀ, ਇੱਟ ਨਾਲ ਮੋਹਰਾ ਨਿਕਲ ਗਿਆ। ਹੁਣ ਸੀਮਟ ਹੈ ਨਹੀਂਗਾ ਨੇੜੇ ਤੇੜੇ ਜਿਹੜਾ ਸੀਮਟ ਨਾਲ ਅਸੀਂ ਲਾ ਕੇ ਇਹਨੂੰ ਕਰ ਲਈਏ ਸਾਫ਼, ਬਣਾ ਲਈਏ ਪੀਣ ਵਾਲਾ ਪਾਣੀ। ਤੇ ਮੈਂ ਦਰਵਾਜ਼ਾ ਲਾ ਕੇ ਆਉਂਦੀ, ਕਿਉਂਕਿ ਸਾਡੀ ਬੱਕਰੀ ਹੈ ਨਾ, ਸਾਡੇ ਅੰਦਰ ਜਾ ਕੇ ਸਾਰਾ ਸਮਾਨ ਖਾ ਜਾਂਦੀ ਹੈ, ਰੋਟੀ ਮਿਲਦੀ ਹੈ, ਜਿਹੜੀ ਚੀਜ਼ ਮਿਲਦੀ ਕੁਛ ਨਹੀਂ ਛੱਡਦੀ। ਤੁਹਾਨੂੰ ਦਿਖਾਉਂਦੇ ਹਾਂ ਇਸ ਤੇ ਪਾਪਾ ਖੇਤ ਵਿੱਚ ਕੀ ਕਰ ਰਹੇ ਨੇ, ਉਹਨਾਂ ਨਾਲ ਤੁਹਾਨੂੰ ਮਿਲਵਾਉਂਦੇ ਹਾਂ ਉਹ ਕੀ ਖੇਤ ਵਿੱਚ ਕਰ ਰਹੇ ਨੇ। ਉਨੀ ਦੇਰ ਹੈਪੀ ਸੋ ਰਿਹਾ। ਤੇ ਖੇਤ ਵਿੱਚ ਸਾਡੇ ਅੱਜ ਪਾਣੀ ਵੀ ਚੱਲ ਰਿਹਾ, ਲਾਈਟ ਆ ਗਈ ਸੀਗੀ, ਲਾਈਟ ਨੂੰ ਸਹੀ ਕਰਤਾ ਸੀਗਾ, ਪਾਣੀ ਚੱਲ ਰਿਹਾ, ਪਾਣੀ ਦੇ ਨਾਲ ਨਾਲ ਸਪਰੇਅ ਵੀ ਚੱਲ ਰਹੀ ਹੈ। ਤੁਹਾਨੂੰ ਵਿਖਾਉਂਦੇ ਹਾਂ ਵੀ ਅਸੀਂ ਸਪਰੇਅ ਕਿਵੇਂ ਕਰਦੇ ਹਾਂ, ਸਾਡਾ ਸਪਰੇਅ ਕਰਨ ਦਾ ਤਰੀਕਾ ਕਿਵੇਂ ਹੈ ਇੱਥੋਂ ਦਾ, ਰਾਜਸਥਾਨ ਦਾ। ਪੰਜਾਬ ਵਿੱਚ ਤਾਂ ਢੋਲਕੀਆਂ ਡਰੰਮਾਂ ਨਾਲ ਹੀ ਸਪਰੇਅ ਹੁੰਦੀ, ਵੈਸੇ ਤਾਂ ਸਪਰੇਅ ਹੁੰਦੀ ਨਹੀਂ। ਤੇ ਸਾਡੇ ਜਿਹੜੀ ਅਸੀਂ ਫੁਆਰਿਆਂ ਵਾਲੀ ਖੇਤੀ ਕਰਨੀ ਹੈ ਤਾਂ ਅਸੀਂ ਖੇਤ ਦੇ ਵਿੱਚ ਹੀ ਪੰਪ ਨਾਲ ਹੀ ਅਸੀਂ ਸਪਰੇਅ ਕਰ ਲੈਂਦੇ ਹਾਂ। ਤੁਹਾਨੂੰ ਵਿਖਾਉਂਦੇ ਹਾਂ, ਚਲੋ ਮਿਲਵਾਉਂਦੇ ਹਾਂ, ਨਾਲੇ ਗੱਲਬਾਤ ਕਰਾਂਗੇ, ਨਾਲੇ ਵੇਖਾਂਗੇ ਖੇਤ। ਤਾਂ ਵੇਖੋ ਹਰਪ੍ਰੀਤ ਦੇ ਪਾਪਾ ਨੇ ਸਵੇਰ ਨਾਲ ਹੀ ਲੱਗ ਗਏ ਨੇ ਕਚਰਾ ਕੱਢਣ, ਕੱਢੀ ਜਾਂਦੇ ਨੇ ਦਾਤੀ ਨਾਲ। ਅੱਜ ਇਹਨਾਂ ਨੇ ਸਵੇਰ ਨਾਲ ਹੀ ਉੱਠ ਗਏ ਸੀ, ਪੰਜ ਵਜੇ ਉੱਠ ਗਏ ਸੀ। ਪੰਜ ਵਜੇ ਉੱਠ ਕੇ ਇਹਨਾਂ ਨੇ ਲੈਣਾ ਲੂਣਾ ਰਾਤ ਪੂਰੀ ਰਾਤ ਹੀ ਚਲਾਉਂਦੇ ਰਹੇ, ਕੰਮ ਕਰਦੇ ਰਹੇ, ਕਿਉਂਕਿ ਪੂਰੀ ਰਾਤ ਲਾਈਟ ਰਹੀ ਹੈ, ਪੂਰੀ ਰਾਤ ਲੈਣਾ ਫੋਰ, ਸਵੇਰੇ ਫਿਰ ਉੱਠ ਕੇ ਫਿਰ ਟਾਈਮ ਨਾਲ ਫਿਰ ਆ ਲੈਣ ਫੋਰਤੀ ਸੀਗੀ ਤੇ ਮੈਂ ਚਾਹ ਬਣਾਤੀ ਸੀ। ਤਾਂ ਆਹ ਵੇਖੋ ਜੀ, ਐਵੇਂ ਤਰ੍ਹਾਂ ਦਾ ਪੰਪ ਹੈਗਾ, ਇਹਦੇ ਵਿੱਚ ਇਸ ਮਟਕੇ 'ਚ ਅਸੀਂ ਦਵਾਈ ਸਾਰੇ ਚੀਜ਼ ਪਾ ਦਿੰਨੇ ਆ। ਤੁਹਾਨੂੰ ਵਿਖਾ ਦਿੰਨੇ ਆ ਨੇੜੇ ਆ ਕੇ। ਆਹ ਵੇਖੋ ਸਪਰੇਆਂ ਚੱਲ ਰਹੀਆਂ ਨੇ। ਜਿਹੜੀ ਖੇਤ ਵਿੱਚ ਉੱਦੀ ਲੱਗ ਜਾਂਦੀ ਹੈ ਨਾ, ਜਿਹੜੇ ਬੂਟੇ ਚਲੇ ਜਾਂਦੇ, ਦਿਮਕ ਕਹਿੰਦੇ ਜਿਨ੍ਹਾਂ ਨੂੰ, ਉਹਦੇ ਕਰਕੇ ਦਵਾਈ ਹੈਗੀ ਹੈ, ਉਹ ਚੱਲ ਰਹੀ ਹੈ ਸਾਡੇ ਖੇਤ ਵਿੱਚ। ਆਹ ਵੇਖੋ ਜੀ, ਇਹ ਇਸ ਤਰ੍ਹਾਂ ਪਾਈਪਾਂ ਰਾਹੀਂ ਫੁਆਰਿਆਂ ਦੇ ਵਿੱਚ ਚਲੀ ਜਾਵੇਗੀ। ਉਹ ਫੁਆਰੇ ਚੱਲ ਰਹੇ ਨੇ, ਉਹਨਾਂ ਦੇ ਵਿੱਚ ਚਲੀ ਜਾਵੇਗੀ ਦਵਾਈ ਸਾਰੀ। ਤੇ ਸਾਨੂੰ ਢੋਲਕੀ ਨਾਲ ਸਪਰੇਅ ਕਰਨ ਦੀ ਲੋੜ ਹੈ ਨਹੀਂ ਕਿ ਇਹਦੇ ਨਾਲ ਹੀ ਅਸੀਂ ਦਵਾਈ ਜ਼ਿਆਦਾ ਸਪਰੇਅ ਅਸੀਂ ਇਹਦੇ ਨਾਲ ਹੀ ਕਰਦੇ ਹਾਂ, ਜੋ ਵੀ ਦਵਾਈ ਪਾਣੀ ਜੋ ਵੀ ਦਿੰਨੇ। ਤੇ ਇੱਧਰ ਵੇਖੋ ਆਪਣੇ ਹਰਵਾਂ ਦੀਆਂ ਫਲੀਆਂ ਦੇ ਬੂਟੇ ਤਿਆਰ ਹੋ ਰਹੇ ਨੇ, ਹਰਵਾਂ ਦੀਆਂ ਫਲੀਆਂ ਲੱਗਣੀਆਂ ਚਾਲੂ ਹੋ ਜਾਣਗੀਆਂ ਆਪਣੇ ਖੇਤ ਵਿੱਚ।
ਚੋਲੇ, ਹਰਵਾਂ ਦੀ ਫਲੀਆਂ, ਚੋਲੇ ਚੋਲੇ ਲੱਗਣੇ ਸਟਾਰਟ ਹੋ ਜਾਣਗੇ ਤੇ ਭਿੰਡੀਆਂ ਦੇ ਵੀ ਬੂਟੇ ਨੇ ਤਿੰਨ ਚਾਰ, ਕੁਝ ਭਿੰਡੀਆਂ ਲੱਗਣੀਆਂ ਸਟਾਰਟ ਹੋ ਜਾਣਗੀਆਂ। ਕੱਲ ਸਾਡੇ ਸੇਠਾਂ ਨੇ ਇੱਕ ਹੋਰ ਮਤੀਰਿਆਂ ਦਾ ਪੈਕਟ ਦੇ ਦਿੱਤਾ, ਕਹਿੰਦੇ ਮਤੀਰੇ ਲਾਓ। ਹੁਣ ਕਵਾਂਗੇ ਫੁੱਲ ਗੋਭੀ, ਸਾਰੀ ਸਬਜ਼ੀਆਂ ਅੱਗੇ ਤਿਆਰ ਕਰਾਂਗੇ। ਸਾਡੀ ਵੀਡੀਓ ਨੂੰ ਇਦਾਂ ਹੀ ਵੇਖਦੇ ਰਹਿਣਾ, ਤੁਹਾਨੂੰ ਬਹੁਤ ਬਹੁਤ ਵਧੀਆ ਵੀਡੀਓ ਮਿਲਣ ਵਾਲੀਆਂ ਨੇ, ਕਿਉਂਕਿ ਅਸੀਂ ਸਰਦੀਆਂ ਵਿੱਚ ਵੀ ਬਹੁਤ ਤਕੜਾ ਪਲਾਨ ਕਰਾਂਗੇ ਸਬਜ਼ੀਆਂ ਦਾ। ਕਿ ਇਹ ਜ਼ਮੀਨ ਬਹੁਤ ਵਧੀਆ ਗਡੋਇਆਂ ਵਾਲੀ ਜ਼ਮੀਨ ਹੈਗੀ ਹੈ, ਇਹਦੇ ਵਿੱਚ ਤਾਕਤ ਹੈਗੀ ਹੈ ਫੁੱਲ, ਤੇ ਇਸ ਕਰਕੇ ਇੱਥੇ ਜੋ ਵੀ ਚੀਜ਼ ਅਸੀਂ ਲਾਉਂਦੇ ਹਾਂ ਸਾਰੀ ਚੀਜ਼ ਹੋ ਜਾਂਦੀ, ਵਧੀਆ ਹੋ ਜਾਂਦੀ ਸਭ ਚੀਜ਼। ਚਲੋ ਤੁਹਾਨੂੰ ਥੋੜੇ ਬਹੁਤ ਮੈਂ ਫੁਆਰੇ ਵੀ ਦਿਖਾ ਦਿੰਨੀ ਹਾਂ, ਦਵਾਈ ਚੱਲੀ ਜਾਂਦੀ ਪਰ ਦੂਰੋਂ ਦੂਰੋਂ ਦਿਖਾਵਾਂਗੀ। ਤਾਂ ਹਾਂਜੀ, ਆ ਵੇਖੋ ਜੀ, ਆਪਣੇ ਫੁਆਰੇ ਚੱਲ ਰਹੇ ਨੇ ਖੇਤ ਦੇ ਵਿੱਚ, ਪੂਰਾ ਪਾਣੀ ਬਹੁਤ ਹੀ ਜ਼ਿਆਦਾ ਦੂਰ ਤੱਕ ਪਾਣੀ ਜਾਂਦਾ ਤੇ ਫੁਆਰੇ ਨਾਲ ਬਹੁਤ ਹੀ ਵਧੀਆ ਫਾਇਦਾ ਹੈ। ਨਾ ਤਾਂ ਖਾਲੇ ਬੰਨੇ ਵੱਟਾਂ ਨਾਲ ਕਰਨਾ ਪਵੇ, ਕਸੀ ਕਹੀ ਨਾਲ ਕੰਮ ਕਰਨਾ ਪਵੇ, ਪਾਈਪਾਂ ਲਾਤੀਆਂ ਪਾਣੀ ਆਪਣੇ ਆਪ ਲੱਗ ਜਾਂਦਾ। ਬਹੁਤ ਹੀ ਸਾਨੂੰ ਤਾਂ ਸੌਖਾ, ਬਹੁਤ ਹੀ ਵਧੀਆ ਕੰਮ ਲੱਗਿਆ ਜੀ। ਤੇ ਪਾਣੀ ਦੇਖੋ ਕਿੱਥਨ ਕਿੱਥਨ ਤੱਕ ਦੂਰ ਦੂਰ ਤੱਕ ਜਾਂਦਾ। ਅਸੀਂ ਇੱਕ ਲਾਈਨ ਨੂੰ ਤਿੰਨ ਤਿੰਨ ਘੰਟੇ ਚਲਾਉਂਦੇ ਹਾਂ, ਜਿਸ ਕਾਰਨ ਕਿ ਪਾਣੀ ਬਹੁਤ ਹੀ ਵਧੀਆ ਲੱਗਿਆ ਰਹੇ। ਛੇ ਘੰਟੇ ਲਾਈਟ ਤਾਂ ਰੋਜ਼ ਆਉਂਦੀ ਹੁੰਦੀ ਹੈ। ਇੱਕ ਤਾਂ ਫੁਆਰਿਆਂ ਦਾ ਇਹ ਫਾਇਦਾ ਨਰਮੇ ਦੇ ਵਿੱਚ, ਇਸ ਤਰ੍ਹਾਂ ਅਸੀਂ ਪਾਣੀ ਲਾਵਾਂਗੇ ਨਾ ਫੁਆਰਿਆਂ ਨਾਲ ਤੇ ਨਰਮੇ ਨੂੰ ਚਿਚੜੀ, ਮੱਛਰੀ, ਜਿਹੜੀ ਚੀਜ਼ ਵੀ ਉਹ ਨਹੀਂ ਪਵੇਗੀ, ਕਿਉਂਕਿ ਇਹ ਸਾਰੀ ਚੀਜ਼ ਜਿਹੜੀ ਹੈਗੀ ਧੁੱਪ ਜਾਵੇਗੀ। ਤੇ ਜਿਹੜੇ ਆਪਾਂ ਖੇਤਾਂ ਵਿੱਚ ਪੰਜਾਬ ਵਿਚਾਰੇ ਮੇਰੇ ਵੀਰ ਭਾਈ ਨੇ ਜਿਹੜੇ ਪਾਣੀ ਲਾਉਂਦੇ ਨੇ ਥੱਲੇ, ਜਿਹੜੇ ਅੱਧਾ ਤਾਂ ਧਰਤੀ ਪੀ ਜਾਂਦੀ ਹੈ, ਪਾਣੀ ਸਾਰਾ ਬੂਟਿਆਂ ਨੂੰ ਜਾਂਦਾ ਥੱਲੇ, ਉੱਤੇ ਤੇ ਬੂਟੇ ਲੱਗਦੇ, ਉੱਤੇ ਤਾਂ ਕੁਛ ਪਾਣੀ ਜਾਂਦਾ ਹੀ ਨਹੀਂ। ਉਹ ਵਿਚਾਰੇ ਕੋਈ ਤੇਲੇ ਨਾਲ ਮਰ ਜਾਂਦੇ ਨੇ, ਕੋਈ ਕਿਵੇਂ ਮਰ ਜਾਂਦੇ ਨੇ। ਰੱਬ ਦੀ ਕਿਰਪਾ, ਰੱਬ ਸੁੱਖ ਰੱਖੇ। ਇਸ ਤਰ੍ਹਾਂ ਧੁੱਪਦੇ ਰਹੇ ਤਾਂ ਕੋਈ ਬਿਮਾਰੀ ਨੇੜੇ ਨਹੀਂ ਆਵੇਗੀ ਸਾਡੇ ਨਰਮੇ ਦੇ। ਵੇਖੋ ਫੁਆਰੇ ਚੱਲ ਰਹੇ ਨੇ, ਸਵੇਰ ਦਾ ਟਾਈਮ ਹੈ, ਕਿੰਨਾ ਵਧੀਆ ਲਾਈਨ ਸਿਰ ਹੀ ਚੱਲ ਰਹੇ ਨੇ। ਤੀਹ ਚੌਂਤੀ ਫੁਆਰੇ ਆਰਾਮ ਨਾਲ ਲੱਗ ਜਾਂਦੇ ਆ, ਕਿੰਨੀ ਲੰਮੀ ਲਾਈਨ ਲੱਗੀ ਹੋਈ ਹੈ। ਤੇ ਆਪਣਾ ਨਰਮਾ ਵੇਖੋ, ਰੱਬ ਦੀ ਕਿਰਪਾ ਨਾਲ, ਤੁਹਾਡੇ ਸਭ ਦੀ ਦੁਆਵਾਂ ਨਾਲ, ਫਲਾਂ ਨਾਲ ਭਰੀਚ ਰਿਹਾ, ਫਲ ਨਾਲ ਵੇਖੋ ਸਰੀ ਥੱਲੋਂ ਲੈ ਕੇ ਉੱਤੋਂ ਤੱਕ ਭਰਿਆ ਹੀ ਜਾ ਰਿਹਾ, ਭਰਿਆ ਹੀ ਜਾ ਰਿਹਾ। ਹੁਣ ਅਸੀਂ ਲੈ ਕੇ ਆ ਗਏ, ਕੱਲ ਲੈ ਕੇ ਆ ਗਏ ਸਪਰੇਅ ਵਾਲੀ ਦਵਾਈ, ਹੁਣ ਉਹ ਕਰ ਦਾਂਗੇ ਅਸੀਂ ਤੇ ਵੇਖਿਓ ਕਿਵੇਂ ਆਪਣਾ ਨਰਮਾ ਹੁੰਦਾ। ਠੀਕ ਹੈ ਜੀ, ਅਸੀਂ ਅੱਜ ਦੀ ਵੀਡੀਓ ਨੂੰ ਅਸੀਂ ਇੱਥੇ ਹੀ ਐਂਡ ਕਰਾਂਗੇ। ਮਿਲਾਂਗੇ ਤੁਹਾਨੂੰ ਨਵੀਂ ਇੱਕ ਹੋਰ ਵੀਡੀਓ ਦੇ ਵਿੱਚ, ਬਹੁਤ ਹੀ ਵਧੀਆ ਵੀਡੀਓ ਦੇ ਵਿੱਚ ਕੁਝ ਨਵੀਆਂ ਨਵੀਆਂ ਚੀਜ਼ਾਂ ਲੈ ਕੇ ਆਂਦੇ ਰਵਾਂਗੇ ਤੇ ਵੀਡੀਓ ਨੂੰ ਇਦਾਂ ਹੀ ਦੇਖਦੇ ਰਹਿਣਾ। ਅੱਗੇ ਅਸੀਂ ਸਪਰੇਅ ਕਰਾਂਗੇ ਨਰਮੇ ਨੂੰ, ਤੁਹਾਨੂੰ ਵਿਖਾਵਾਂਗੇ ਅਸੀਂ ਕਿਹੜੀ ਕਿਹੜੀ ਸਪਰੇਅ ਕਰ ਰਹੇ ਹਾਂ ਤੇ ਅਗਲੀ ਵੀਡੀਓ ਵਿੱਚ ਤੁਹਾਨੂੰ ਮਿਲੇਗਾ। ਤਾਂ ਇਸ ਵੀਡੀਓ ਨੂੰ ਇੱਥੇ ਹੀ ਐਂਡ ਕਰਦੇ ਹਾਂ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਇਸ ਵੀਡੀਓ ਨੂੰ ਢੇਰ ਸਾਰਾ ਮੇਰੇ ਪੰਜਾਬੀ ਵੀਰ, ਮੇਰੇ ਜੋ ਵੀ ਵੀਰ ਦੇਖ ਰਹੇ ਨੇ, ਢੇਰ ਸਾਰਾ ਪਿਆਰ ਤੇ ਸਪੋਰਟ ਕਰਨਾ ਤੇ ਜਿੰਨਾ ਹੋ ਸਕੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ ਤੇ ਜਿਹੜੇ ਸਾਡੇ ਚੈਨਲ ਤੇ ਨਿਊ ਆ ਰਹੇ ਨਾ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਹੈ। ਤਾਂ ਬਾਏ ਸਾਰਿਆਂ ਨੂੰ ਜੀ।